ਦੋਸਤੋ, ਅੱਜ ਮੈਂ ਤੁਹਾਡੇ ਜੋ ਰੂਬਰੂ ਹੋਇਆ ਬਿੱਲਾ ਬਰੋਸ ਸਟੂਡੀਓ ਦੇ ਵਿੱਚ, ਤੇ ਮੈਂ ਆਪਣੀ ਜ਼ਿੰਦਗੀ ਦਾ ਜਿਹੜਾ ਐਕਸਪੀਰੀਅੰਸ ਹੈ ਤੁਹਾਡੇ ਨਾਲ share ਕਰ ਰਿਹਾ, ਤੇ ਕਿਸੇ ਕਵਿਤਾ ਦੇ ਰਾਹੀਂ ਨਹੀਂ, ਵਾਰਤਕ ਤੁਹਾਡੇ ਨਾਲ ਰੂਬਰੂ ਕਰ ਰਿਹਾ, ਠੀਕ ਹੈ ਨਾ? ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਫੀਲ ਕੀਤਾ ਹੈ, ਮੈਂ ਮਤਲਬ ਜਿਹੜਾ ਮੇਰੇ ਕੋਲੇ ਐਕਸਪੀਰੀਅੰਸ ਹੈ ਉਹ ਤੁਹਾਡੇ ਨਾਲ share ਕਰ ਰਿਹਾ, ਠੀਕ ਹੈ ਨਾ? ਦੋਸਤੋ, ਅਲੱਗ-ਅਲੱਗ ਮੈਂ ਇਹਦੇ 'ਚ ਟੌਪਿਕ ਲੈਤੇ ਹੈ ਵੀ ਕਹਿਣ ਦਾ ਮਤਲਬ ਨੰਬਰ ਇੱਕ ਤਾਂ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਜ਼ਿੰਦਗੀ ਦੇ ਵਿੱਚ ਨਾ ਕਿਸੇ ਵਿਅਕਤੀ ਦੀ ਜਿਹੜੀ ਪਹਿਚਾਣ ਹੈ ਉਹ ਵੱਖਰੀ ਹੋਣੀ ਚਾਹੀਦੀ ਹੈ, ਠੀਕ ਹੈ ਨਾ? ਜਿਹੜੀ ਕਿਸੇ ਵਿਅਕਤੀ ਦੀ ਪਹਿਚਾਣ ਹੈ ਉਹ ਉਸਦੇ ਗੁਣਾਂ ਕਰਕੇ, ਠੀਕ ਹੈ ਨਾ, ਉਹਦੇ ਗੁਣਾਂ ਕਰਕੇ ਹੋਣੀ ਚਾਹੀਦੀ ਹੈ, ਨਾ ਕਿ ਉਹਦੇ ਪੈਸੇ ਕਰਕੇ, ਠੀਕ ਹੈ ਨਾ? ਵੀ anyone's identification can be judged by his or her qualities, not by his or her wealth or money, ਠੀਕ ਹੈ ਨਾ? ਜਿਵੇਂ ਸਪੋਜ਼ ਕਰ ਲਓ ਕੋਈ ਵਿਅਕਤੀ ਤੁਰਿਆ ਜਾ ਰਿਹਾ ਹੈ ਤੇ ਉਹਦੀ ਪਹਿਚਾਣ ਉਸਦੇ ਨਾਂ ਕਰਕੇ ਹੋਵੇ, ਠੀਕ ਹੈ ਨਾ? ਇੱਕ ਤਾਂ ਵੀ ਮਤਲਬ ਇਹ ਦੱਸਣਾ ਸੀ। ਇੱਕ ਦੋਸਤੋ, ਜਿਹੜੇ ਲੋਕ ਨੇ ਨਾ, ਯਾਨੀ ਕਿ ਦੋ ਪੱਖ ਹੁੰਦੇ ਨੇ ਸਮਾਜ ਦੇ ਵਿੱਚ, ਵੀ ਤੁਹਾਨੂੰ ਵਿਰੋਧੀ ਵੀ ਬਹੁਤ ਮਿਲਣਗੇ, ਠੀਕ ਹੈ ਨਾ? ਮੈਂ ਇੱਥੇ ਤੁਹਾਡੇ ਨਾਲ ਥੋੜਾ ਜਿਹਾ ਇਹ ਮਤਲਬ ਐਕਸਪਲੇਨ ਕਰਨਾ ਚਾਹੁੰਦਾ ਵੀ ਜਿਹੜੇ ਮਤਲਬ ਵਿਰੋਧ ਤੇ ਆਲੋਚਨਾ ਵਿੱਚ ਬਹੁਤ ਫਰਕ ਹੈ, ਠੀਕ ਹੈ ਨਾ? ਜਿਹੜਾ ਵਿਰੋਧ ਹੈ ਉਸ ਵਿਅਕਤੀ ਦਾ ਹੁੰਦਾ ਹੈ ਜਿਹਦੇ ਵਿੱਚ who has something extra than others, ਜਿਹਦੇ ਵਿੱਚ ਦੂਜਿਆਂ ਨਾਲੋਂ ਕੁਝ ਵੱਖਰਾ ਹੁੰਦਾ ਹੈ, ਠੀਕ ਹੈ ਨਾ? ਵਿਰੋਧ ਵੀ ਉਸ ਇਨਸਾਨ ਦਾ ਹੋਊਗਾ। ਮੇਰਾ ਇੱਕ ਦੋਸਤ ਹੈ, ਬਹੁਤ ਪਿਆਰਾ ਦੋਸਤ, ਉਹ ਕਹਿੰਦਾ ਹੁੰਦਾ ਹੈ ਵੀ ਜਿਹੜਾ ਜ਼ਿੰਦਗੀ ਦੇ ਵਿੱਚ ਵੱਖਰਾ ਕੰਮ ਕਰਦਾ ਹੈ, ਵੱਖਰੀ ਪਹਿਚਾਣ ਹੁੰਦੀ ਹੈ, ਵੀ ਉਹਦਾ ਹੀ ਵਿਰੋਧ ਹੋਊਗਾ। ਵੀ ਬਹੁਤ ਘੱਟ ਲੋਕ ਤੁਹਾਡੀ ਪ੍ਰਸਿੱਧੀ ਦੇਖ ਕੇ ਖੁਸ਼ ਹੁੰਦੇ ਆ, ਠੀਕ ਹੈ ਨਾ? ਇਹ ਦੇਖੋ ਕੁਦਰਤੀ ਫਿਤਰਤ ਹੈ ਲੋਕਾਂ ਦੀ ਵੀ ਤੁਹਾਡੀ ਪ੍ਰਸਿੱਧੀ, ਤੁਹਾਡਾ ਫੇਮ ਦੇਖ ਕੇ ਬਹੁਤ ਘੱਟ ਲੋਕ ਖੁਸ਼ ਹੁੰਦੇ ਆ, ਠੀਕ ਹੈ ਨਾ? ਤੇ ਜਿਹੜੇ ਤੁਹਾਡੀ ਪ੍ਰਸਿੱਧੀ ਦੇਖ ਕੇ ਖੁਸ਼ ਹੁੰਦੇ ਆ, ਬਸ ਉਹ they are just the true well wishers, ਉਹ ਤੁਹਾਡੇ ਸੱਚੇ ਸ਼ੁਭ ਚਿੰਤਕ ਹੁੰਦੇ ਆ, ਠੀਕ ਹੈ ਨਾ? ਤੇ ਇੱਕ ਦੋਸਤੋ, ਜ਼ਿੰਦਗੀ ਦੇ ਵਿੱਚ ਦੋ ਰਸਤੇ ਹੁੰਦੇ ਆ, ਇੱਕ ਆਰਡੀਨਰੀ ਵੇ, ਇੱਕ ਐਕਸਟਰਾ ਆਰਡੀਨਰੀ ਵੇ। ਦੇਖੋ, ਅੱਜ ਕੱਲ੍ਹ ਦੀ ਪਦਾਰਥਵਾਦੀ ਮਟੀਰੀਅਲਿਸਟਿਕ ਐਰਾ ਦੇ ਵਿੱਚ people want to adopt ordinary way rather than extraordinary way. ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ, ਠੀਕ ਹੈ ਨਾ, ਜਿੰਨਾ ਕੁ ਮੇਰੇ ਕੋਲੇ ਵੀਹ ਪੱਚੀ ਸਾਲਾਂ ਦਾ ਐਕਸਪੀਰੀਅੰਸ ਹੈਗਾ ਐਜ ਏ ਟੀਚਿੰਗ ਲਾਈਨ ਦੇ ਲਾ ਲਓ, ਰਾਈਟਰ ਦੇ ਤੌਰ ਤੇ ਲਾ ਲਓ, ਵੀ ਕਹਿਣ ਦਾ ਮਤਲਬ ਵੀ ਕਿਸੇ ਵਿਅਕਤੀ ਨੂੰ ਐਕਸਟਰਾ ਆਰਡੀਨਰੀ ਵੇ ਅਡਾਪਟ ਕਰਨਾ ਚਾਹੀਦਾ ਹੈ। ਐਕਸਟਰਾ ਆਰਡੀਨਰੀ ਵੇ ਦਾ ਮਤਲਬ ਤੁਹਾਨੂੰ ਮੈਂ ਐਗਜ਼ਾਮਪਲ ਰਾਹੀਂ ਮਤਲਬ ਐਕਸਪਲੇਨ ਕਰ ਰਿਹਾ ਵੀ ਜਿਵੇਂ there suppose there is the gathering of hundred people, ਜੇਕਰ ਸੌ ਵਿਅਕਤੀ ਖੜਾ ਹੈ ਵੀ ninety-nine are different, you are the different from rather than the ninety-nine, ਵੀ ਤੁਸੀਂ ਨੜਿਨਵੇਂ ਚੋਂ ਵੱਖਰੇ ਹੋਵੋ ਆਪਣੇ ਗੁਣਾਂ ਕਰਕੇ, ਠੀਕ ਹੈ ਨਾ? ਵੀ ਲੋਕਾਂ ਨੂੰ ਮਤਲਬ ਮੇਰਾ ਕਹਿਣ ਦਾ ਇਹ ਹੈ ਵੀ ਹੋ ਸਕਦਾ ਹੈ ਜੇ ਆਪਾਂ ਐਕਸਟਰਾ ਆਰਡੀਨਰੀ ਵੇ ਅਪਣਾਵਾਂਗੇ, ਠੀਕ ਹੈ ਨਾ, ਤੇ ਉਹਦੇ ਵਿੱਚ ਆਪਾਂ ਨੂੰ we have will have to face lot of problem, ਵੀ ਹੋ ਸਕਦਾ ਸਾਨੂੰ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ, ਠੀਕ ਹੈ ਨਾ? ਵੀ ਜੇਕਰ ਅਸੀਂ ਆਰਡੀਨਰੀ ਵੇ ਮਤਲਬ ਅਪਣਾਵਾਂਗੇ, ਹੋ ਸਕਦਾ ਸਾਨੂੰ ਪਹਿਲਾਂ ਸਕਸੈਸ ਮਿਲ ਜੇ। ਇਸ ਕਰਕੇ ਜੇਕਰ ਲੰਬੇ ਸਮੇਂ ਦੇ ਲਈ ਅਸੀਂ ਸਫਲਤਾ ਪ੍ਰਾਪਤ ਕਰਨੀ ਹੈ ਤਾਂ ਸਾਨੂੰ ਐਕਸਟਰਾ ਆਰਡੀਨਰੀ ਵੇ ਅਪਣਾਉਣਾ ਪਊਗਾ। ਤੇ ਅਖੀਰ ਦੇ ਵਿੱਚ ਮੈਂ ਤੁਹਾਨੂੰ ਬਸ ਇਹ ਕਹਿਣਾ ਵੀ ਜ਼ਿੰਦਗੀ ਦੇ ਵਿੱਚ ਸੱਚ ਤੇ ਡਟੇ ਰਹੋ, always stick on the truth, never come under the flatteries, ਵੀ ਕਿਸੇ ਦੀ ਜ਼ਿੰਦਗੀ 'ਚ ਚਾਪਲੂਸੀ ਨਾ ਕਰੋ। ਵੀ ਮੰਨ ਲਓ ਕੋਈ ਬੰਦਾ ਕਿਸੇ ਵੀ ਸੰਸਥਾ ਵਿੱਚ ਸਪੋਜ਼ ਕਰ ਲਓ ਕੰਮ ਕਰਦਾ ਹੈ, ਠੀਕ ਹੈ ਨਾ, ਉਹਨੂੰ ਜਿਹੜੀ ਉਹਦੀ ਤਰੱਕੀ ਹੈ ਉਹਦੀ ਚਾਪਲੂਸੀ ਕਰਕੇ ਨਾ ਮਿਲੇ। It is just due to the hard work of his or her, ਉਸ ਨੂੰ ਉਹਦੀ ਸਖਤ ਮਿਹਨਤ ਕਰਕੇ। ਦੇਖੋ, ਕੋਈ ਵਿਅਕਤੀ ਜਿੱਥੇ ਕੰਮ ਕਰਦਾ ਹੈ, ਇਹ ਹੈਗਾ ਵੀ ਜਿਹੜਾ ਵਿਅਕਤੀ ਕਿਸੇ ਦੀ ਕੋਈ ਚਾਪਲੂਸੀ ਕਰਦਾ, ਉਹਨੂੰ ਹੋ ਸਕਦਾ ਹੈ ਥੋੜੇ ਸਮੇਂ ਲਈ, ਠੀਕ ਹੈ ਨਾ, ਵੀ ਸਫਲਤਾ ਮਿਲ ਜੇ, ਪਰੰਤੂ ਲੰਬੇ ਸਮੇਂ ਲਈ ਜੇ ਅਸੀਂ ਸਫਲਤਾ ਹਾਸਲ ਕਰਨੀ ਹੈ ਤਾਂ ਸਾਨੂੰ ਜਿਹੜੀ ਹਾਰਡ ਵਰਕ ਹੈ ਉਹਦਾ ਪੇ ਹੁੰਦਾ ਹੀ ਹੁੰਦਾ ਹੈ, ਯਾਨੀ ਕਿ ਉਹਦਾ ਸਾਨੂੰ ਮੁੱਲ ਪੈਂਦਾ ਹੀ ਹੁੰਦਾ ਹੈ। ਤੇ ਇੱਕ ਦੋਸਤੋ, ਸਫਲਤਾ ਤੇ ਅਸਫਲਤਾ ਦੇ ਵਿੱਚ ਥੋੜਾ ਜਿਹਾ ਮੀਨਿੰਗ ਦੱਸ ਰਿਹਾ ਵੀ ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਬਹੁਤ ਲੋਕ ਮਿਹਨਤ ਕਰਦੇ ਆ, ਉਹਨੂੰ ਸਫਲਤਾ ਨਹੀਂ ਮਿਲਦੀ, ਪਰੰਤੂ ਐਂਡ ਦੇ ਉੱਪਰ ਜਦੋਂ ਸਫਲਤਾ ਮਿਲਦੀ ਹੈ, ਵੀ ਮੇਰੇ ਮੁਤਾਬਕ ਜਿਹੜਾ ਵਿਅਕਤੀ who does not succeed in his life, ਜਿਹੜੇ ਵਿਅਕਤੀ ਨੂੰ ਸਫਲਤਾ ਜ਼ਿੰਦਗੀ 'ਚ ਨਹੀਂ ਮਿਲਦੀ, he knows the value of success, ਉਹਨੂੰ ਪਤਾ ਹੁੰਦਾ ਹੈ ਸਫਲਤਾ ਕੀ ਚੀਜ਼ ਹੁੰਦੀ ਹੈ, ਠੀਕ ਹੈ ਨਾ? ਜਿਹੜਾ ਬੰਦਾ ਪਿਆਸਾ ਹੈ ਉਹਨੂੰ ਪਤਾ ਹੁੰਦਾ ਹੈ what is the thirst, ਤ੍ਰੇਹ ਕੀ ਹੈ। ਜਿਹਦੇ ਕੋਲੇ ਪਹਿਲੇ ਹੀ ਪਾਣੀ ਜਾਂ ਕੋਲਡ ਡਰਿੰਕ ਜਾਂ ਜੂਸ ਪਿਆ ਹੈ, he or she does not know what is the meaning of the thirst. ਇਸ ਕਰਕੇ ਦੋਸਤੋ, ਬਸ ਅੱਜ ਦੀ ਵੀਡੀਓ ਵੀ ਤੁਹਾਡਾ ਮਤਲਬ ਐਂ ਲਾ ਲਓ ਵੀ ਟੀਚਰ ਹੋਣ ਦੇ ਨਾਤੇ, ਠੀਕ ਹੈ ਨਾ, ਕਿਉਂਕਿ ਮੈਂ ਹਮੇਸ਼ਾ ਇੱਕ ਗੱਲ ਤੁਹਾਡੇ ਨਾਲ ਹੋਰ ਦੱਸਾਂ ਵੀ ਮੈਂ ਹਮੇਸ਼ਾ ਆਪਣੇ ਸਟੂਡੈਂਟਸ ਨੂੰ ਮਤਲਬ ਸੰਪਤੀ ਸਮਝਿਆ, ਠੀਕ ਹੈ ਨਾ? I always think the students as asset. ਮੇਰੇ ਬਹੁਤ ਪੜ੍ਹਾਏ ਹੋਏ ਸਟੂਡੈਂਟ ਫੋਰਨ ਵੀ ਸੈਟਲ ਨੇ, ਕੋਈ ਪੁਲਿਸ 'ਚ ਲੱਗਿਆ ਹੈ, ਕੋਈ ਆਰਮੀ ਸੈਟਲ ਹੈ, ਠੀਕ ਹੈ ਨਾ? ਵੀ ਮਤਲਬ I am just not going to self recommend of mine, ਵੀ ਕਹਿ ਕੇ ਮੈਂ ਵੀਡੀਓ ਦੇ ਵਿੱਚ ਮੈਂ ਮਤਲਬ ਆਪਣੀ ਕੋਈ ਸੈਲਫ ਰਿਕਮੈਂਡੇਸ਼ਨ ਨਹੀਂ ਕਰ ਰਿਹਾ, ਆਪਣੀ ਵਡਿਆਈ ਨਹੀਂ ਕਰ ਰਿਹਾ, ਠੀਕ ਹੈ ਨਾ? ਪਰੰਤੂ ਜੇਕਰ if I did not have adopted the career as a teacher, ਕਿਉਂਕਿ I had to face lot of difficulties in my life. ਮੈਂ ਆਪਣੀ ਜ਼ਿੰਦਗੀ 'ਚ ਬਹੁਤ ਦੁੱਖ ਹਾਸਲ ਕੀਤੇ ਹੈ। ਜਿਵੇਂ ਇੱਕ ਮਤਲਬ ਸ਼- ਸ਼ਾਇਰ ਨੇ ਕਿਹਾ ਹੈ, "सुरखरू हो जाता है इंसान ठोकरें खाने के बाद, रंग लाती है हिना पत्थर पे घिस जाने के बाद।" ਇਸ ਕਰਕੇ ਦੁੱਖਾਂ ਤੋਂ ਬਾਅਦ ਜ਼ਿੰਦਗੀ ਬ- ਵਿਅਕਤੀ ਕਿਸੇ ਵਿਅਕਤੀ ਦੀ ਜਿਹੜੀ ਪਹਿਚਾਣ ਹੈ, ਵੱਖਰੀ ਬਣਦੀ ਹੈ। ਉਹੀ ਮੇਰੇ ਨਾਲ ਹੋਇਆ। ਜ਼ਿੰਦਗੀ 'ਚ ਮੈਂ ਬਹੁਤ ਦੁੱਖਾਂ ਦਾ ਸਾਹਮਣਾ ਕੀਤਾ ਹੈ, ਠੀਕ ਹੈ। ਦੁੱਖਾਂ ਤੋਂ ਬਾਅਦ ਹੁਣ ਜਦੋਂ ਆਪਣੀ ਵੱਖਰੀ ਪਹਿਚਾਣ ਹੈ, ਠੀਕ ਹੈ ਨਾ, ਵੀ ਸਟੂਡੈਂਟਾਂ ਕਰਕੇ ਲਾ ਲਓ, ਮੇਰੇ ਸ਼ੁਭ ਚਿੰਤਕਾਂ ਕਰਕੇ ਲਾ ਲਓ, ਠੀਕ ਹੈ ਨਾ, ਹੁੰਦੀ ਹੈ। ਇਸ ਕਰਕੇ ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਜਿਹੜੀਆਂ ਇਹ ਪੰਜ ਸੱਤ ਗੱਲਾਂ ਤੁਹਾਡੇ ਨਾਲ ਡਿਸਕਸ ਕੀਤੀਆਂ ਨੇ, ਠੀਕ ਹੈ, try to take it seriously, ਚਾਹੇ ਮੇਰੇ ਦੋਸਤਾਂ ਨੂੰ ਲਾ ਲਓ, ਚਾਹੇ ਮੇਰੇ ਹੋਰ ਸ਼ੁਭ ਚਿੰਤਕਾਂ ਨੂੰ ਲਾ ਲਓ, ਵੀ ਇਹ ਜ਼ਿੰਦਗੀ ਦੇ ਵਿੱਚ ਮੈਂ ਆਪਣਾ ਜੋ ਆਪਣੇ ਹਾਰਟ 'ਚੋਂ ਫੀਲ ਕੀਤਾ ਹੈ, ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਠੀਕ ਹੈ। ਵੀਡੀਓ ਦੇ ਵਿੱਚ ਕੁਝ ਗਲਤ ਕਿਹਾ ਗਿਆ ਹੋਵੇ, ਠੀਕ ਹੈ ਨਾ, ਖਿਮਾ ਦਾ ਜਾਚਕ। ਇਸ ਤਰ੍ਹਾਂ ਦੀਆਂ ਮਤਲਬ ਤੁਸੀਂ ਵੀਡੀਓ ਦੇਖਣ ਦੇ ਲਈ, ਠੀਕ ਹੈ ਨਾ, ਮੇਰਾ ਚੈਨਲ Shaayar Handialvi, ਇਸ ਤਰ੍ਹਾਂ ਦੇ ਜੇਕਰ ਤੁਸੀਂ ਅਪਡੇਟ ਲੈਣਾ ਚਾਹੁੰਦੇ ਹੋ ਮੇਰੇ ਵੀਡੀਓ ਦੇ, ਮੇਰੇ ਚੈਨਲ ਦੇ ਉੱਪਰ, ਤਾਂ ਮੇਰੇ ਚੈਨਲ Shaayar Handialvi ਨੂੰ ਸਬਸਕ੍ਰਾਈਬ, share ਜ਼ਰੂਰ ਕਰ ਦਿਓ। ਤੇ ਬਾਕੀ ਮੇਰੇ ਮਤਲਬ ਜਿੱਥੇ ਮੈਂ ਸਟੂਡੀਓ 'ਚ ਵੀਡੀਓ ਬਣਾ ਰਿਹਾ, ਬਿੱਲਾ ਬਰੋਚ, ਇਹ ਮੇਰੇ ਹਮੇਸ਼ਾ ਨਾਲ ਨੇ, ਇਹ ਟਾਈਮ ਟੂ ਟਾਈਮ ਮੈਨੂੰ ਗਾਈਡ ਕਰਦੇ ਰਹਿੰਦੇ ਨੇ, ਠੀਕ ਹੈ ਨਾ। ਸ਼ੁਕਰੀਆ, ਬਹੁਤ ਜਲਦੀ ਨਵੀਆਂ ਵੀਡੀਓ ਨਾਲ ਤੁਹਾਡੇ ਰੂਬਰੂ ਹੋ ਰਿਹਾ। ਸ਼ੁਕਰੀਆ, ਮਿਹਰਬਾਨੀ।